ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Vasda Punjab ਦੇ ਨਾਲ ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਹਰ ਰੋਜ਼ ਦੀ ਤਰ੍ਹਾਂ ਮੇਰੇ ਨਾਲ ਜੁੜੇ ਰਹਿਣਗੇ ਸਾਡੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਸਵਾਗਤ ਹੈ ਜੀ ਬਹੁਤ Vasda Punjab ਤੇ।
ਧੰਨਵਾਦ ਲਗਨ ਜੀ, ਮੇਰੇ ਵੱਲੋਂ ਦਰਸ਼ਕਾਂ ਨੂੰ ਵੀ ਸਤਿ ਸ੍ਰੀ ਅਕਾਲ।
ਜੋਗਿੰਦਰ ਜੀ, ਮੈਂ ਕਹਿੰਦਾ ਅੱਜ ਆਪਾਂ ਸਿਆਸੀ ਗੱਲਬਾਤ ਦੀ ਬਜਾਏ ਆਪਾਂ ਝੋਨੇ ਦੇ ਸੀਜ਼ਨ ਬਾਰੇ ਗੱਲਬਾਤ ਕਰਦੇ ਹਾਂ। ਝੋਨੇ ਦੀ ਝਾੜ ਘੱਟ ਨਿਕਲਣ ਦੀਆਂ ਖਬਰਾਂ ਅੱਜ ਸੁਰਖੀ 'ਚ ਵੀ ਬਣੀਆਂ ਹੋਈਆਂ ਨੇ ਔਰ ਕਿਸਾਨਾਂ ਨੂੰ ਬੜੀਆਂ ਜਿਹੜੀਆਂ ਨੇ ਮਾਰਾਂ ਨੇ। ਕਦੇ ਸਰਕਾਰਾਂ ਜ਼ਮੀਨ ਖੋਹਣ ਵਰਗੀਆਂ ਜਿਹੜੀਆਂ ਨੇ ਉਹ ਪਾਲਿਸੀਆਂ ਲੈ ਆਉਂਦੀ ਹੈ, ਕਦੇ ਕੁਦਰਤ ਜਿਹੜੀ ਹੈ ਉਹ ਕਿਸਾਨਾਂ ਦੀ ਫਸਲ ਰੋਲ ਦਿੰਦੀ ਹੈ, ਜਾਂ ਕਦੇ ਸਿਰੇ ਤੇ ਗਈ ਫਸਲ ਜਿਹੜੀ ਹੈ ਉਸ ਨੂੰ ਬਿਮਾਰੀਆਂ ਖਾ ਜਾਂਦੀਆਂ ਨੇ।
ਲਗਨ ਜੀ, ਤੁਸੀਂ ਵਧੀਆ ਅੱਜ ਦਾ ਵਿਸ਼ਾ ਲਿਆ, ਕਿਉਂਕਿ ਜੇ ਦੇਖੀਏ ਤਾਂ ਆਪਾਂ ਹਰ ਰੋਜ਼ ਸਿਆਸੀ ਮੁੱਦਿਆਂ ਤੇ ਤਾਂ ਚਰਚਾ ਕਰਦੇ ਹੀ ਆ। ਜਿਹੜੀ ਪੰਜਾਬ ਦੀ ਰੀੜ੍ਹ ਦੀ ਹੱਡੀ ਆ ਉਹ ਤਾਂ ਕਿਸਾਨੀ ਆ ਨਾ, ਜਾਂ ਖੇਤੀਬਾੜੀ ਦਾ ਧੰਦਾ ਹੀ ਆ, ਜਿਹਤੇ ਪੰਜਾਬੀਆਂ ਦਾ ਕਹਿ ਲਓ ਜਾਂ ਲੋਕਾਂ ਦਾ ਚੁੱਲ੍ਹਾ ਚੱਲਦਾ ਜਾਂ ਘਰ ਚੱਲਦੇ ਆ, ਜਾਂ ਆਰਥਿਕਤਾ ਦਾ ਸਭ ਤੋਂ ਵੱਡਾ, ਚਾਹੇ ਪੰਜਾਬ ਦਾ ਕਿਸਾਨ ਹੈ, ਵਪਾਰੀ ਹੈ, ਸਭ ਦਾ ਹੈ ਤਾਂ ਉਹੀ ਹੈ ਨਾ, ਖੇਤੀਬਾੜੀ ਧੰਦਾ ਹੀ ਹੈ। ਔਰ ਤੁਸੀਂ ਵਧੀਆ ਅੱਜ ਵਿਸ਼ਾ ਲਿਆ ਤੇ ਸਭ ਤੋਂ ਵੱਡੀ ਗੱਲ ਆ, ਤੇ ਇਹਦੇ ਨਾਲ ਹੀ ਅੱਜ ਆਪਾਂ ਜੁੜੀ ਗੱਲਬਾਤ ਇਹ ਵੀ ਕਰ ਲੈਂਦੇ ਆ, ਤੁਸੀਂ ਜਿਹੜੇ ਸਵਾਲ ਕੀਤੇ ਉਹ ਤੋਂ ਇਲਾਵਾ, ਕਿ ਅੱਜ ਬਾਬਾ ਬੰਦਾ ਸਿੰਘ ਬਹਾਦਰ ਦਾ ਜਨਮ ਦਿਨ ਹੈ, ਜਿਨ੍ਹਾਂ ਦੇ ਸਿੱਖ ਰਾਜ ਜਾਂ ਜਿਨ੍ਹਾਂ ਦੇ ਸਮੇਂ ਜਿਹੜੇ ਮੁਜ਼ਾਰੇ ਸੀ ਉਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਗਿਆ ਜਾਂ ਕਿਸਾਨਾਂ ਨੂੰ ਉਹਨਾਂ ਦੀ ਮਾਲਕੀ ਦੇ ਹੱਕ ਦਿੱਤੇ ਗਏ। ਜਿਹੜੀਆਂ ਸਰਕਾਰਾਂ ਨੇ ਜ਼ਮੀਨਾਂ ਮਤਲਬ ਕਿਸਾਨਾਂ ਤੋਂ ਖੋਹੀਆਂ ਹੋਈਆਂ ਸੀ, ਉਹ ਉਹਨਾਂ ਨੂੰ ਮੁੜ ਵਾਪਸ ਕੀਤੀਆਂ ਗਈਆਂ, ਉਹਨਾਂ ਨੂੰ ਮਾਲਕੀ ਦਾ ਹੱਕ ਦਿੱਤਾ ਗਿਆ। ਵੱਡੀ ਗੱਲ ਆ, ਅੱਜ ਉਹਨਾਂ ਦਾ ਜਨਮ ਦਿਨ ਹੈ, ਉਹਨਾਂ ਦਾ ਜਿਹੜਾ ਦਿਨ ਹੈ। ਮੈਂ ਤਾਂ ਇਹ ਵੀ ਕਹੂੰਗਾ ਕਿ ਕਿਸਾਨਾਂ ਨੂੰ ਵੀ ਉਹਨਾਂ ਦੇ ਜਨਮ ਦਿਨ ਤੇ ਜਾਂ ਉਹਨਾਂ ਦੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਇਸ ਦਿਨ ਤੇ ਆਪਣੇ ਜਿਹੜੇ ਏਜੰਡੇ ਨੇ, ਜਿਹੜੇ ਕਿਸਾਨੀ ਦੇ ਹੱਕ 'ਚ ਉਹ ਸੰਘਰਸ਼ ਕਰਦੀਆਂ ਜਾਂ ਕਿਸਾਨੀ ਦੇ ਹੱਕ 'ਚ ਲੜਾਈ ਲੜਦੀਆਂ, ਤਾਂ ਉਹਨਾਂ ਨੂੰ ਆਪਣੇ ਏਜੰਡੇ 'ਚ ਸ਼ਾਮਲ ਕਰਨਾ ਚਾਹੀਦਾ ਬਾਬਾ ਬੰਦਾ ਸਿੰਘ ਬਹਾਦਰ ਦਾ ਫਲਸਫਾ। ਭਾਵੇਂ ਜਿਹੜੀ ਦਿੱਲੀ ਦੀ ਜੰਗ ਵੀ ਹੈ ਜਾਂ ਦਿੱਲੀ 'ਚ ਵੀ ਜਿਹੜੀ ਕਿਸਾਨਾਂ ਦੇ ਹੱਕ 'ਚ ਲੜਾਈ ਲੜੀ ਗਈ ਹੈ ਤਿੰਨ ਕਾਨੂੰਨਾਂ ਦੇ ਖਿਲਾਫ, ਤਾਂ ਉਹ 'ਚ ਬਾਬਾ ਬੰਦਾ ਸਿੰਘ ਬਹਾਦਰ ਦੇ ਫਲਸਫੇ ਤੇ ਗੱਲਬਾਤ ਕਰਦੀਆਂ ਰਹੀਆਂ ਨੇ ਕਿਸਾਨ ਜਥੇਬੰਦੀਆਂ। ਪਰ ਇਹ ਗੱਲ ਅਸੀਂ ਦਾਅਵਾ ਠੋਕ ਕੇ ਵੀ ਕਰ ਸਕਦੇ ਹਾਂ ਕਿ ਸਾਨੂੰ ਇਹ ਹੱਕ ਜਿਹੜੇ ਨੇ ਉਹ ਬਾਬਾ ਬੰਦਾ ਸਿੰਘ ਬਹਾਦਰ ਦੇ ਸਮੇਂ 'ਚ ਮਿਲੇ ਨੇ। ਅੱਜ ਜਿਹੜੀਆਂ ਸਰਕਾਰਾਂ, ਕੋਈ ਸਰਕਾਰ ਉੱਠਦੀ ਹੈ, ਕੋਈ ਕਾਰਪੋਰੇਟ ਉੱਠਦਾ ਵੱਡਾ, ਉਹ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਤੁਰ ਪੈਂਦਾ ਜਾਂ ਪੰਜਾਬ ਦੇ ਜ਼ਮੀਨਾਂ ਦੀ, ਕਿਸਾਨਾਂ ਦੀ ਅੱਖ ਉੱਤੇ, ਜ਼ਮੀਨ ਤੇ ਅੱਖ ਰੱਖ ਲੈਂਦਾ। ਉਹ ਉਹਨਾਂ ਨੂੰ ਦੱਸਣਾ ਚਾਹੀਦਾ ਕਿਸਾਨ ਜਥੇਬੰਦੀਆਂ ਨੂੰ ਵੀ ਸਾਨੂੰ ਕਿਹਨਾਂ ਨੇ ਦਿੱਤੀਆਂ ਇਹ ਜ਼ਮੀਨਾਂ, ਕਿਹਨੇ ਸਾਨੂੰ ਮਾਲਕ ਬਣਾਇਆ, ਉਹਨਾਂ ਦਾ ਏਜੰਡਾ ਕੀ ਸੀ। ਉਹਨਾਂ ਦਾ ਏਜੰਡਾ ਸੀ ਆਮ ਲੋਕ, ਆਮ ਗਰੀਬ ਕਿਸਾਨ ਮਜ਼ਦੂਰ ਉਹਨਾਂ ਨੂੰ ਉਹਨਾਂ ਦੇ ਹੱਕ ਦੇਣੇ, ਹੈ ਨਾ, ਉਹ ਸਾਰਾ ਕੁਝ ਜਿਹੜਾ ਉਹ ਇਹ ਦੱਸਣਾ ਚਾਹੀਦਾ। ਕਹਿਣ ਤੋਂ ਭਾਵ ਹੈ ਕਿਸਾਨ ਜਥੇਬੰਦੀਆਂ ਨੂੰ ਆਪਣੇ ਏਜੰਡੇ 'ਚ ਸ਼ਾਮਲ ਕਰਨਾ ਚਾਹੀਦਾ। ਦੂਸਰੀ ਜਿਹੜੀ ਤੁਸੀਂ ਗੱਲ ਕੀਤੀ ਹੈ ਤਾਂ ਵਾਕਈ ਗੱਲ ਸਹੀ ਹੈ ਕਿ ਕਦੇ ਕਿਸਾਨਾਂ ਨੂੰ ਕਹਿ ਲਓ ਸਰਕਾਰਾਂ ਦੀ ਮਾਰ ਪੈ ਜਾਂਦੀ ਹੈ, ਕਦੇ ਕੁਦਰਤੀ ਮਾਰਾਂ ਵੀ ਪੈ ਜਾਂਦੀਆਂ ਨੇ। ਤੇ ਜਿਹੜੀ ਤੁਸੀਂ ਆਪ ਬੜੀ ਵਧੀਆ ਗੱਲ ਕੀਤੀ ਹੈ ਕਿ ਐਨ ਐਂਡ ਤੇ ਆ ਕੇ ਹੁਣ ਤਾਂ ਬਿਮਾਰੀਆਂ ਵੀ ਬਹੁਤ ਜ਼ਿਆਦਾ, ਫਸਲਾਂ ਨੂੰ ਵੀ ਬਹੁਤ ਜ਼ਿਆਦਾ ਬਿਮਾਰੀਆਂ ਖਾਣ ਲੱਗ ਗਈਆਂ ਔਰ ਸਿਰੇ ਤੇ ਆ ਕੇ ਦੇਖੋ, ਅਸੀਂ ਜੇ ਦੇਖੀਏ ਤਾਂ ਹਰੀ ਕ੍ਰਾਂਤੀ ਦੇ ਨਾਂ ਤੇ ਅਸੀਂ ਬਥੇਰਾ ਪੰਜਾਬ ਦੀ ਤਬਾਹੀ ਵੀ ਕਰ ਲਈ ਹੈ। ਬਥੇਰੀਆਂ ਸਪਰੇਹਾਂ, ਖਾਦਾਂ ਸੁੱਟ ਸੁੱਟ ਕੇ ਅਸੀਂ ਆਪਦੀ ਜ਼ਮੀਨਾਂ ਨੂੰ ਵੀ ਤਬਾਹ ਕਰ ਲਿਆ। ਤੇ ਹੁਣ ਤਾਂ ਇਹੋ ਜਿਹੀਆਂ ਬਿਮਾਰੀਆਂ ਆਈਆਂ ਜਿਹੜੀਆਂ ਦਵਾਈਆਂ ਵੀ ਅਸਰ ਨਹੀਂ ਕਰਦੀਆਂ। ਜੇ ਦਵਾਈਆਂ ਵੀ ਅਸਰ ਕਰਦੀਆਂ ਤਾਂ ਦਵਾਈਆਂ ਦੀਆਂ ਬਥੇਰੀਆਂ ਕੰਪਨੀਆਂ ਨੇ ਜਿਹੜੀਆਂ ਪਿੱਛੇ ਸਰਕਾਰ ਨੇ ਜਿਹੜੀਆਂ ਉਹ ਕੀਤੀਆਂ ਨੇ, ਬਲੈਕ ਲਿਸਟ ਕੀਤੀਆਂ ਨੇ। ਬਹੁਤ ਸਾਰੀਆਂ ਜਿਹੜੀਆਂ ਕੰਪਨੀਆਂ ਨੇ ਉਹ ਕਿਸਾਨਾਂ ਨੂੰ ਦਵਾਈਆਂ ਹੀ ਜਾਅਲੀ ਦੇਈ ਜਾਂਦੀਆਂ ਔਰ ਸਰਕਾਰ ਅਜੇ ਤੱਕ ਪੂਰੀ ਤਰ੍ਹਾਂ ਪਕੜ ਨਹੀਂ ਬਣਾ ਸਕੀ ਉਹਨਾਂ ਕੰਪਨੀਆਂ ਦੇ ਖਿਲਾਫ। ਔਰ ਤੁਸੀਂ ਗੱਲਬਾਤ ਕੀਤੀ ਹੈ, ਦੇਖੋ ਕੁਦਰਤੀ ਮਾਰ ਤਾਂ ਬੜੀ ਵੱਡੀ ਹੁਣ ਪਈ ਆ ਪੰਜਾਬ 'ਚ, ਅੱਧਾ ਪੰਜਾਬ ਤਾਂ ਤਬਾਹ ਕਰਕੇ ਰੱਖਤਾ ਹੜ੍ਹਾਂ ਨੇ। ਉਸ ਤੋਂ ਪਹਿਲਾਂ ਲੁਧਿਆਣੇ, ਪੂਰੇ ਪੰਜਾਬ 'ਚ ਜਿਹੜੀ ਕਿੰਨੇ ਹਜ਼ਾਰ ਏਕੜ ਜ਼ਮੀਨ ਪੰਜਾਬ ਮੌਜੂਦਾ ਸਰਕਾਰ ਨੇ ਕਾਨੂੰਨ ਲਿਆ ਕੇ ਐਕਵਾਇਰ ਕਰ ਲਈ ਸੀ, ਜਿਹਦੇ ਖਿਲਾਫ ਕਿਸਾਨਾਂ ਨੇ ਵੱਡੀ ਲੜਾਈ ਲੜੀ ਆ। ਔਰ ਮੈਂ ਤਾਂ ਇਹ ਵੀ ਕਹੂੰਗਾ ਕਿਸਾਨਾਂ ਨੂੰ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਜਾਂ ਜਿਹੜੇ ਕਿਸਾਨ ਨੇ ਉਹ ਬਹੁਤਾ ਐਵੇਂ ਸਰਕਾਰਾਂ ਤੋਂ ਜਾਂ ਜਿਹੜੇ ਕਾਰਪੋਰੇਟ ਉਹਨਾਂ ਤੋਂ ਡਰਿਆ ਵੀ ਨਾ ਕਰਨ। ਇਹ ਕਿਤੇ ਐਂ ਥੋੜ੍ਹੀ ਆ ਵੀ ਆ ਕੇ ਜਿਹੜਾ ਮਰਜ਼ੀ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ 'ਚ ਵੜ ਜੇ। ਔਰ ਕਿਸਾਨਾਂ ਨੂੰ ਇਸ ਪੱਖ ਤੋਂ ਜੁਰਤ ਵੀ ਰੱਖਣੀ ਚਾਹੀਦੀ ਹੈ। ਯਾਰ ਲੜਦੇ ਤਾਂ ਹੈਗੇ ਆ, ਜੁਰਤੀ ਤਾਂ ਹੈਗੇ ਕਿਸਾਨ। ਕਿਸਾਨਾਂ ਨੇ ਸਰਕਾਰਾਂ ਨੂੰ ਝੁਕਾਇਆ ਵੀ ਹੈ, ਕੇਂਦਰ ਨੂੰ ਵੀ ਝੁਕਾਇਆ, ਪੰਜਾਬ ਸਰਕਾਰ ਨੂੰ ਵੀ ਝੁਕਾਇਆ, ਕਿਸਾਨੀ ਮੁੱਦਿਆਂ ਤੇ ਲੜਾਈ ਵੀ ਜਾਰੀ ਹੈ। ਤੇ ਉਹਦੇ ਨਾਲ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਦੇਖੋ ਇਹਦਾ ਅਸਰ ਤਾਂ ਹੈਗਾ ਹੀ ਆ ਬਹੁਤ ਵੱਡਾ। ਝੋਨੇ ਦਾ ਜਿਹੜਾ ਉਹ ਝਾੜ ਇਸ ਵਾਰ ਘਟਿਆ, 5 ਤੋਂ 8 ਕੁਇੰਟਲ ਤੱਕ ਝੋਨੇ ਦਾ ਝਾੜ ਘਟਣ ਦੀ ਖਬਰ ਹੈ। ਤੇ ਇਹਦਾ ਅਸਰ ਤਾਂ ਸਾਰੇ ਪਾਸੇ ਪੈਂਦਾ ਹੀ ਹੈ ਜੇ ਦੇਖੀਏ ਤਾਂ।
ਜੀ ਜੋਗਿੰਦਰ ਜੀ, ਇਸ ਸਮੇਂ ਇਹ ਸਵਾਲ ਵੀ ਬੜਾ ਅਹਿਮ ਹੈ ਕਿ ਜੇ ਝਾੜ ਘਟਿਆ ਹੈ ਤਾਂ ਫਿਰ ਪੰਜਾਬ ਦੀ ਐਗਰੋ ਇੰਡਸਟਰੀ ਨੂੰ ਮਾਰ ਝੱਲਣੀ ਪਵੇਗੀ। ਉਹਨਾਂ ਨੂੰ ਝੋਨੇ ਦਾ ਜਿਹੜਾ ਕੋਟਾ ਹੈ ਉਹ ਪੂਰਾ ਮਿਲੇਗਾ?
ਦੇਖੋ ਇਹ ਤਾਂ ਹੈਗੀ ਆ ਲਗਨ, ਜਦੋਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਦੋਂ ਕਿਸੇ ਵੀ ਜਿੰਸ ਦਾ ਝਾੜ ਘਟਦਾ ਹੈ ਤਾਂ ਜਿਹੜੀਆਂ ਐਗਰੋ ਇੰਡਸਟਰੀ ਆ ਉਹ ਤਾਂ ਹੈ ਡਿਪੈਂਡ ਹੀ ਇਹ ਤੇ ਆ ਨਾ, ਮਤਲਬ ਚਾਹੇ ਕਣਕ ਹੈ, ਚਾਹੇ ਝੋਨਾ ਹੈ, ਚਾਹੇ ਹੋਰ ਪੰਜਾਬ 'ਚ ਬਹੁਤ ਸਾਰੀਆਂ ਫਸਲਾਂ ਨੇ ਜਿਹੜੀਆਂ ਰਵਾਇਤੀ ਫਸਲਾਂ ਤੋਂ ਹਟ ਕੇ ਵੀ ਨੇ। ਉਹ ਜਦੋਂ ਝਾੜ ਘਟਦਾ ਐਗਰੋ ਇੰਡਸਟਰੀ ਤਾਂ ਕੁਦਰਤੀ ਆ ਫਰਕ ਪਊਗਾ, ਐਗਰੋ ਇੰਡਸਟਰੀ ਦੇ ਮਾਲਕਾਂ ਨੂੰ ਵੀ ਪਊਗਾ, ਪੰਜਾਬ ਸਰਕਾਰ ਨੂੰ ਵੀ ਪਊਗਾ। ਉਹਦੇ ਨਾਲ ਨਾਲ ਜਿਹੜੀ ਕੇਂਦਰ ਹੈ, ਕੇਂਦਰ ਨੂੰ ਵੀ ਜਿਹੜੇ ਗੋਦਾਮ ਆ ਜਦੋਂ ਖਾਲੀ ਹੋ ਗਏ ਪੰਜਾਬ ਦੇ ਤਾਂ ਉਹ ਕਿੱਥੋਂ ਅੱਗੇ ਲਿਜਾ ਕੇ ਦੇਣੀ ਆ, ਹਨਾ, ਜਿੰਸ, ਚਾਹੇ ਝੋਨਾ ਚਾਹੇ ਕਣਕ ਹੈ, ਲੋਕਾਂ ਦਾ ਪੇਟ ਢਿੱਡ ਕਿੱਥੋਂ ਭਰਨਾ, ਇਹ ਤਾਂ ਹੈਗਾ ਹੀ ਆ, ਅਸਰ ਤਾਂ ਪੈਂਦਾ ਹੀ ਆ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਵਾਕਈ ਦੇਖੋ ਝਾੜ ਘਟਣ ਦਾ ਪਹਿਲਾਂ ਤਾਂ ਸਰਕਾਰ ਨੇ ਜੇ ਆਪਾਂ ਦੇਖੀਏ ਤਾਂ 173 ਲੱਖ ਕੁਆਂਟਲ ਦੀ ਜਿਹੜੀ ਹੈ ਸਰਕਾਰ ਨੇ ਟੀਚਾ ਮਿੱਥਿਆ ਸੀ ਝੋਨਾ ਖਰੀਦਣ ਦਾ, ਪਰ ਉਸ ਤੋਂ ਬਾਅਦ 160 ਲੱਖ ਕੁਆਂਟਲ ਤੇ ਆ ਗਏ ਕਿਉਂਕਿ ਝਾੜ ਘਟ ਗਿਆ, ਵੱਡੀ ਮਾਰ ਪੈ ਗਈ ਹੈ ਨਾ, ਕਿੰਨੇ 5 ਲੱਖ ਏਕੜ ਤਾਂ ਜ਼ਮੀਨ ਉਧਰ ਹੜ੍ਹਾਂ ਦੀ ਮਾਰ ਚ ਆ ਗਈ ਹੈ। ਤੇ ਉਹਦੇ ਨਾਲ ਹੁਣ ਇੱਕ ਹੋਰ ਐਨ ਐਂਡ ਤੇ ਆ ਕੇ ਮੀਂਹ ਪੈਣ ਨਾਲ, ਬੇਮੌਸਮੇ ਮੀਂਹ ਤੇ ਉਹਦੇ ਨਾਲ ਜਿਹੜੀਆਂ ਬਿਮਾਰੀ ਪੈਣ ਨਾਲ ਝੋਨੇ ਨੂੰ, ਉਹਦਾ ਝਾੜ ਘਟ ਗਿਆ। ਹੁਣ ਤਾਂ ਉਤੋਂ ਵੀ ਥੱਲੇ 160 ਲੱਖ ਕੁਆਂਟਲ ਤੋਂ ਵੀ ਥੱਲੇ ਜਾਊਗਾ ਟੀਚਾ। ਉਹਨੇ ਜਿਹੜੀ ਇੰਡਸਟਰੀ ਨੂੰ ਵੀ ਮਾਰ ਪਾਈ ਹੈ, ਜਿਹੜੀ ਖਾਸ ਕਰ ਜਿਹੜੀਆਂ ਚੌਲ ਮਿੱਲਾਂ ਨੇ ਜਾਂ ਆਪਣੇ ਸ਼ੈਲਰ ਨੇ, ਉਹਨਾਂ ਨੂੰ ਕੋਟਾ ਨਹੀਂ ਪੂਰਾ ਮਿਲਣਾਗਾ, ਕਿਉਂਕਿ ਪਹਿਲਾਂ ਤਾਂ ਇਹ ਹੁੰਦਾ ਵੀ ਉਹ ਜਿਹੜਾ ਵਪਾਰੀ ਆ ਉਹ ਨੱਕ ਬੁੱਲ ਮਾਰ ਕੇ ਖਰੀਦਦਾ ਹੁੰਦਾ ਝੋਨੇ ਨੂੰ। ਇਸ ਵਾਰ ਤਾਂ ਇਹ ਵੀ ਪਤਾ ਲੱਗਿਆ ਕਿ ਸਰਕਾਰੀ ਏਜੰਸੀਆਂ ਤੋਂ ਇਲਾਵਾ ਜਿਹੜੀਆਂ ਪੰਜਾਬ ਦੀਆਂ ਪੰਜੇ ਖਰੀਦ ਏਜੰਸੀਆਂ ਨੇ ਜਾਂ ਕੇਂਦਰ ਦੀ FCI ਵੀ ਹੈ, ਉਹ ਤੋਂ ਵੱਧ ਕੇ ਜਿਹੜਾ ਵਪਾਰੀ ਨੂੰ ਭਾਜੜ ਪਈ ਹੋਈ ਹੈ। ਜਿਹੜੀਆਂ ਖਾਸ ਕਰ ਜਿਹੜੀਆਂ ਇਹਦੇ ਨਾਲ ਰਿਲੇਟਡ ਇੰਡਸਟਰੀ ਹੈ, ਉਹਨਾਂ ਨੂੰ ਹੈਗਾ ਵੀ ਅਸੀਂ ਆਪਣੀ ਪੱਧਰ ਤੇ ਖਰੀਦ ਕੇ ਝੋਨਾ ਲਾ ਲਈਏ, ਕਿਉਂਕਿ ਜੇ ਉਹ ਚੱਲੀਆਂ ਹੀ ਨਾ, ਇੰਡਸਟਰੀ ਚੱਲੀ ਨਾ, ਉਸ ਰੂਪ 'ਚ ਉਹਨਾਂ ਨੂੰ ਕੋਟਾ ਹੀ ਨਾ ਮਿਲਿਆ ਜਿੰਨਾ ਉਹਨਾਂ ਨੇ ਪੁੜਾਈ ਕਰਨੀ ਹੁੰਦੀ ਹੈ ਝੋਨੇ ਦੀ, ਚੌਲ ਪੈਦਾ ਕਰਨਾ ਹੁੰਦਾ, ਕੱਢਣਾ ਹੁੰਦਾ, ਤਾਂ ਫਿਰ ਕੁਦਰਤੀ ਆ ਨਾ, ਇੰਡਸਟਰੀ ਤੇ ਤਾਂ ਅਸਰ ਪਊਗਾ ਹੀ ਪਊਗਾ, ਹੈ ਨਾ। ਜਿਣਸ ਨਾਲ ਹੀ ਹੈ ਨਾ ਸਭ ਕੁਝ। ਇਹ ਤਾਂ ਲਗਨ ਹੈਗਾ ਹੀ ਹੈ, ਇਹਦੀ ਚਿੰਤਾ ਵੀ ਹੈਗੀ ਹੈ ਇਹਦੀ। ਮਤਲਬ ਸਰਕਾਰ ਨੇ ਵੀ ਬਹੁਤ ਸਾਰਾ ਜਿਹੜਾ ਕਹਿ ਲਓ ਜਿਹੜੀਆਂ ਏਜੰਸੀਆਂ ਨੇ ਉਹੀ ਕੋਟਾ ਦਿੰਦੀਆਂ ਨੇ ਵੀ ਆਹ ਇਸ 'ਚ ਇੰਨਾ ਲੱਗਣਾ ਹੈ, ਇਹ 'ਚ ਝੋਨਾ ਇੰਨਾ ਲੱਗਣਾ ਉਹ ਸ਼ੈਲਰ 'ਚ, ਤਾਂ ਉਹਦਾ ਕੋਟਾ ਵੀ ਘਟਾਇਆ ਗਿਆ ਪਤਾ ਲੱਗਿਆ।
ਜੀ।
ਜੀ।
ਬਿਲਕੁਲ ਜੋਗਿੰਦਰ ਜੀ, ਜੇ ਝੋਨੇ ਦੀ ਗੱਲ ਚੱਲ ਹੀ ਰਹੀ ਹੈ ਤਾਂ ਹੁਣ ਪਰਾਲੀ ਬਾਰੇ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ। ਪਰਾਲੀ ਨੂੰ ਸਾੜਨ ਦਾ ਮੁੱਦਾ ਹਰ ਵਾਰੀ ਪੱਕਦਾ ਹੈ, ਹਰ ਸਾਲ ਇੱਥੇ ਬਹਿਸ ਹੁੰਦੀ ਹੈ ਔਰ ਪਰ ਅੱਗਾਂ ਵੀ ਲੱਗ ਰਹੀਆਂ ਨੇ, ਕੋਈ ਹੱਲ ਨਹੀਂ ਨਿਕਲਦਾ ਇਸ ਚੀਜ਼ ਦਾ।
ਦੇਖੋ ਲਗਨ, ਇਹ ਤਾਂ ਬਹੁਤ ਵੱਡਾ ਮੁੱਦਾ, ਪਰ ਇਹਦੇ ਲਈ ਆਪਾਂ ਕਹਿ ਲਓ ਸਰਕਾਰਾਂ ਦੇ ਨਾਲ ਨਾਲ ਲੋਕਾਂ ਨੂੰ ਵੀ ਜਾਗਰੂਕ ਹੋਣਾ ਚਾਹੀਦਾ। ਜਿਹੜੀਆਂ ਖਾਸ ਕਰ ਪੋਲੀਟੀਕਲ ਪਾਰਟੀਆਂ ਵੀ ਨੇ ਜਾਂ ਸਰਕਾਰਾਂ ਦੇ ਏਜੰਡੇ 'ਚ ਵੀ ਇਹ ਹੋਣਾ ਚਾਹੀਦਾ ਔਰ ਸਮੁੱਚੀਆਂ ਪਾਰਟੀਆਂ ਦੇ, ਕਿਸਾਨ ਜਥੇਬੰਦੀਆਂ ਦੇ ਏਜੰਡੇ 'ਚ ਵੀ ਹੋਣਾ ਚਾਹੀਦਾ। ਇੱਕ ਵੱਡੀ ਚਿੰਤਾ ਤਾਂ ਹੈਗੀ ਆ। ਦੇਖੋ, ਜੇ ਸਾਡਾ ਵਾਤਾਵਰਨ ਹੀ ਤਬਾਹ ਹੋ ਗਿਆ, ਵਾਤਾਵਰਨ ਹੀ ਖਤਮ ਹੋ ਗਿਆ, ਪਾਣੀ ਅਸੀਂ ਪਹਿਲਾਂ ਹੀ ਖਤਮ ਕਰ ਚੁੱਕੇ ਹਾਂ, ਖਰਾਬ ਕਰ ਚੁੱਕੇ ਹਾਂ, ਉਹਦਾ ਲੈਵਲ ਥੱਲੇ ਕਿੱਥੇ ਤੱਕ ਚਲਿਆ ਗਿਆ, ਵਾਤਾਵਰਨ ਜਿਹੜਾ ਅਸੀਂ ਉਹ ਤਬਾਹ ਕਰ ਲਿਆ ਆਪਦਾ, ਹਵਾ ਸਾਡੀ ਪ੍ਰਦੂਸ਼ਿਤ ਹੋ ਚੁੱਕੀ ਹੈ। ਜੇ ਅਸੀਂ ਅਜੇ ਵੀ ਨਾ ਸੰਭਲੇ ਜਾਂ ਇਹਦੇ ਸਰਕਾਰਾਂ ਨੇ ਵੀ ਇਹਦੇ ਨਾ ਹੱਲ ਕੱਢੇ, ਤਾਂ ਅਸੀਂ ਹੋਰ ਤਬਾਹੀ ਵੱਲ ਹੀ ਜਾਵਾਂਗੇ, ਹੋਰ ਬਿਮਾਰੀਆਂ ਹੀ ਸਹੇੜਾਂਗੇ।
ਭਾਵੇਂ ਦੇਖੋ ਕਿਸਾਨ ਜਥੇਬੰਦੀਆਂ ਕੋਲ ਇਹ ਬਹੁਤ ਵੱਡਾ ਮੁੱਦਾ ਹੈ, ਇਸ ਮੁੱਦੇ ਤੇ ਕਿਸਾਨ ਜਥੇਬੰਦੀਆਂ ਸਟੈਂਡ ਵੀ ਲੈਂਦੀਆਂ ਨੇ, ਲੜਦੀਆਂ ਵੀ ਨੇ, ਉਹ ਕਿਸਾਨੀ ਦਾ ਹੱਕ ਵੀ ਰੱਖਦੀਆਂ, ਕਿਸਾਨੀ ਦਾ ਪੱਖ ਵੀ ਰੱਖਦੀਆਂ ਵੀ ਜੇ ਅਸੀਂ ਪਰਾਲੀ ਸਾੜਨੀ ਆ ਤਾਂ ਸਾਨੂੰ ਸਰਕਾਰ ਇਹਦਾ ਬਦਲ ਦੇਵੇ। ਸਰਕਾਰ ਆਪਣੀ, ਕਿਉਂਕਿ ਕਿਸਾਨੀ ਦੇ ਖਰਚੇ ਬਹੁਤ ਜ਼ਿਆਦਾ ਨੇ, ਫਸਲਾਂ ਦੇ ਖਰਚੇ ਬਹੁਤ ਜ਼ਿਆਦਾ, ਤੇ ਜਿਹੜੀ ਪਰਾਲੀ ਦੀ ਗੱਲ, ਆਪਾਂ ਪਰਾਲੀ ਦੀ ਗੱਲ ਕਰਦੇ ਹਾਂ, ਦੇਖੋ ਇਹ ਧੂੰਆਂ ਤਾਂ ਹੈਗਾ ਹੀ ਹੈ, ਮਾਰ ਵੀ ਕਰਦਾ। ਇਹ ਜੇ ਆਪਾਂ ਕਹੀਏ ਦਿੱਲੀ 'ਚ ਨਹੀਂ ਜਾਂਦਾ, ਪੰਜਾਬ 'ਚ ਵੀ ਇਹਦੀ ਮਾਰ ਤਾਂ ਹੈਗੀ ਆ। ਇਸ ਮੌਸਮ 'ਚ ਤੁਸੀਂ ਦੇਖੋ ਬਹੁਤ ਸਾਰੇ ਲੋਕ ਬਿਮਾਰ ਹੋ ਜਾਂਦੇ ਆ, ਬਿਮਾਰੀ ਦੇ ਸ਼ਿਕਾਰ ਹੋ ਜਾਂਦੇ ਆ। ਔਰ ਮੈਨੂੰ ਇੱਕ ਬੜਾ ਵਧੀਆ ਲੱਗਿਆ, ਮੈਂ ਅੱਜ ਦੇਖ ਰਿਹਾ ਸੀ ਲਗਨ, ਇੱਕ ਰਣਸੀਕੇ ਕਲਾਂ ਪਿੰਡ ਆ, ਉਸ ਪਿੰਡ 'ਚ ਉਹਨਾਂ ਨੇ ਪਰਾਲੀ ਦਾ ਪੰਚਾਇਤ ਨੇ ਬੜਾ ਵਧੀਆ ਪ੍ਰਬੰਧ ਕੀਤਾ ਹੋਇਆ। ਦੇਖੋ ਇੱਕ ਤਾਂ ਉਹਨਾਂ ਨੇ ਪਹਿਲਾਂ ਇੱਕ ਪੂਰੇ ਪੰਜਾਬ 'ਚ ਉਹਨਾਂ ਦੀ ਗੱਲ ਗਈ ਹੈ, ਉਹਨਾਂ ਨੇ ਪਲਾਸਟਿਕ ਦੇ ਜਿਹੜੇ ਲਿਫਾਫੇ ਨੇ ਵੀ ਉਹ ਸੀਵਰੇਜ 'ਚ ਨਾ ਜਾਣ, ਉਹਨਾਂ ਨੇ ਉਹ ਰੋਕਣ ਲਈ ਲੋਕਾਂ ਨੂੰ ਇੱਕ ਦੱਸਿਆ ਹੋਇਆ ਵੀ ਕਿ ਤੁਸੀਂ ਇਹ ਸਾਨੂੰ ਲਿਫਾਫੇ ਦੇ ਕੇ ਜਾਓ ਖਾਲੀ, ਤੇ ਅਸੀਂ ਉਹਦੇ ਹਿਸਾਬ ਨਾਲ ਤੁਹਾਨੂੰ ਖੰਡ ਜਾਂ ਗੁੜ ਦੇਵਾਂਗੇ। ਉਹ ਦਿੰਦੇ ਵੀ ਆ, ਲੰਬੇ ਸਮੇਂ ਤੋਂ ਦਿੰਦੇ ਆ ਰਹੇ ਆ, ਹਨਾ, ਮਤਲਬ ਕਈ ਸਾਲਾਂ ਤੋਂ। ਹੁਣ ਉਹਨਾਂ ਨੇ ਇਹ ਵੀ ਕਿਹਾ ਕਿ ਪਰਾਲੀ ਲਈ ਵੀ ਉਹਨਾਂ ਨੇ ਮਤਲਬ ਵੱਡਾ ਇੱਕ ਵੱਡੀ ਗੱਲ ਹੈ ਕਿ ਉਹਨਾਂ ਨੇ ਆਪਣੇ ਪਿੰਡ 'ਚ ਰਣਸੀਕੇ ਕਲਾਂ 'ਚ ਪਿਛਲੇ ਕਈ ਸਾਲਾਂ ਤੋਂ ਕਹਿੰਦੇ ਪਰਾਲੀ ਨਹੀਂ ਸਾੜਦੇ ਲੋਕ। ਕਿਸਾਨਾਂ ਨੂੰ ਉਹਨਾਂ ਨੇ ਸਮਝਾ ਕੇ ਜਾਂ ਕਿਸਾਨਾਂ ਨੂੰ ਨਾਲ ਜੋੜ ਕੇ ਇਹ ਗੱਲ ਲਈ ਵੀ ਸਹਿਮਤ ਕਰ ਲਿਆ ਵੀ ਆਪਾਂ ਨਾ ਪਰਾਲੀ ਸਾੜੀਏ। ਔਰ ਇਹ ਜਿਹੜਾ ਉਹ ਪੰਚਾਇਤ ਦਾ ਜਿਹੜਾ ਮਾਡਲ ਆ, ਹੋਰ ਪੰਚਾਇਤਾਂ ਨੂੰ ਲਾਗੂ ਕਰਨਾ ਚਾਹੀਦਾ, ਹੋਰ ਪੰਚਾਇਤਾਂ ਨੂੰ ਉਹਨਾਂ ਤੋਂ ਸਬਕ ਸਿੱਖਣਾ ਚਾਹੀਦਾ, ਤਾਂ ਕਿ ਮਤਲਬ ਹੋਰ ਪਿੰਡਾਂ 'ਚ ਵੀ ਇਹ ਲਾਗੂ ਕਰਨਾ ਚਾਹੀਦਾ, ਜਿਸ ਤਰ੍ਹਾਂ ਰਣਸੀਕੇ ਕਲਾਂ ਦੀ ਇਹਨੇ ਪੰਚਾਇਤ ਨੇ ਕੀਤਾ। ਮੈਨੂੰ ਬੜਾ ਵਧੀਆ ਲੱਗਿਆ, ਅੱਜ ਮੈਂ ਪੜ੍ਹ ਵੀ ਰਿਹਾ ਸੀ। ਵੈਸੇ ਵੀ ਉਹਨਾਂ ਨੂੰ ਇੱਕ ਨੈਸ਼ਨਲ ਅਵਾਰਡ ਵੀ ਮਿਲਿਆ ਉਸ ਪੰਚਾਇਤ ਨੂੰ। ਵੱਡੀ ਗੱਲ ਹੈ ਕਿ ਉਹ ਇਸ ਹਵਾ ਦੇ ਪ੍ਰਦੂਸ਼ਣ ਦੇ ਖਿਲਾਫ ਜਾਂ ਜਿਹੜਾ ਪਲਾਸਟਿਕ ਦਾ ਪ੍ਰਦੂਸ਼ਣ ਆ, ਉਹਨੂੰ ਰੋਕਣ ਲਈ ਬੜੇ ਵੱਡੇ ਪੱਧਰ ਤੇ ਯਤਨ ਕਰਦੇ ਪਏ ਆ। ਜੀ ਜੀ।
ਜੋਗਿੰਦਰ ਜੀ, ਵੈਸੇ ਮੌਜੂਦਾ ਸਮੇਂ ਕਿਸਾਨੀ ਸੰਘਰਸ਼ ਉੱਪਰ ਵੀ ਆਪਾਂ ਝਾਤ ਮਾਰ ਲੈਂਦੇ ਆ ਵੀ ਕੋਈ ਨਵਾਂ ਮੁੱਦਾ ਹੈ ਕਿਸਾਨਾਂ ਕੋਲ ਇਸ ਸਮੇਂ ਜਾਂ ਸਰਕਾਰਾਂ ਦਾ ਧਿਆਨ ਕਿੱਧਰ ਹੈ?
ਦੇਖੋ ਲਗਨ, ਜੇ ਕਿਸਾਨੀ ਮੁੱਦਿਆਂ ਦੀ ਗੱਲ ਕਰੀਏ ਤਾਂ ਉਹ ਮੁੱਦੇ ਤਾਂ ਉਵੇਂ ਹੀ ਖੜ੍ਹੇ ਆ, ਲਟਕਦੇ ਹੀ ਪਏ ਆ। ਦਿੱਲੀ 'ਚ ਜਿਹੜਾ ਸਰਕਾਰ ਨਾਲ, ਕੇਂਦਰ ਨਾਲ ਉਸ ਸਮੇਂ ਤਿੰਨ ਕਾਨੂੰਨਾਂ ਦੇ ਖਿਲਾਫ ਲੜਾਈ ਵੇਲੇ ਸਮਝੌਤਾ ਹੋਇਆ ਸੀ, ਜਿਹੜੇ ਮੁੱਦਿਆਂ ਤੇ ਸਰਕਾਰ ਨੇ ਗੱਲਬਾਤ ਕੀਤੀ ਸੀ ਜਾਂ ਜਿਹੜੇ ਮੁੱਦਿਆਂ ਤੇ ਸਰਕਾਰ ਨੇ ਸਹਿਮਤੀ ਦਿੱਤੀ ਸੀ ਜਾਂ ਜਿਹੜੇ ਸਰਕਾਰ ਨੇ ਵਾਅਦੇ ਕੀਤੇ ਸੀ, ਉਹ ਸਾਰੇ ਵਾਅਦਿਆਂ ਤੋਂ ਕੇਂਦਰ ਭੱਜਿਆ ਹੀ ਆ। ਉਹ ਤਾਂ ਮੁੱਦੇ ਉਵੇਂ ਹੀ ਖੜ੍ਹੇ ਨੇ। ਉਹਦੇ ਨਾਲ ਨਾਲ ਜੇ ਪੰਜਾਬ 'ਚ ਵੀ ਗੱਲ ਕਰ ਲਈਏ ਤਾਂ ਪੰਜਾਬ 'ਚ ਵੀ ਬਹੁਤ ਸਾਰੇ ਮੁੱਦੇ ਨੇ। ਸਭ ਤੋਂ ਵੱਡੀ ਗੱਲ ਤੁਸੀਂ ਪਹਿਲਾਂ ਪਰਾਲੀ ਦੀ ਕੀਤੀ ਹੈ, ਪਰਾਲੀ ਦੇ ਮੁੱਦੇ ਤੇ ਹੀ ਹੁਣ ਬਹੁਤ ਸਾਰੇ ਕਿਸਾਨਾਂ ਦੇ ਖਿਲਾਫ ਜਿਹੜੇ ਮਾਮਲੇ, ਹਾਲਾਂਕਿ ਸਰਕਾਰ ਦੀ ਵੀ ਮਜਬੂਰੀ ਹੈ ਕਿਉਂਕਿ ਸੁਪਰੀਮ ਕੋਰਟ ਨੇ ਕਹਿ ਤਾ, ਇਹਦਾ ਨੋਟਿਸ ਲਿਆ, ਸੁਪਰੀਮ ਕੋਰਟ ਨੇ ਹਦਾਇਤ ਕੀਤੀ ਹੈ। ਔਰ ਇਸ ਮੁੱਦੇ ਤੇ ਜਦੋਂ ਸਰਕਾਰਾਂ ਨੇ ਮਾਮਲੇ ਦਰਜ ਕੀਤੇ ਆ, ਹੁਣ ਇਹ ਵੱਡੀ ਗੱਲ ਹੈ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ, ਜਿਨ੍ਹਾਂ ਕਿਸਾਨਾਂ ਦੇ ਖਿਲਾਫ ਮਾਮਲੇ ਦਰਜ ਹੋਏ ਆ, ਉਹਨਾਂ ਨੂੰ ਰੱਦ ਕਰਵਾਉਣ ਲਈ ਤਾਂ ਸਭ ਤੋਂ ਵੱਡਾ ਮੁੱਦਾ ਤਾਂ ਇਹੀ ਹੈ।
ਦੂਸਰਾ ਜਿਹੜੇ ਪੰਜਾਬ ਸਰਕਾਰ ਦੇ, ਹੁਣ ਤੁਸੀਂ ਦੇਖਿਆ ਕਿ ਤਰਨਤਾਰਨ ਜਿਮਨੀ ਚੋਣ 'ਚ ਵੀ ਕਿਸਾਨ ਜਥੇਬੰਦੀਆਂ ਨੇ ਜਾ ਕੇ ਮੁੱਖ ਮੰਤਰੀ ਦਾ ਵਿਰੋਧ ਕੀਤਾ ਜਾਂ ਮੁੱਖ ਮੰਤਰੀ ਦੇ ਘਿਰਾਓ ਦੀ ਵੀ ਕੋਸ਼ਿਸ਼ ਕੀਤੀ ਹੈ, ਹਨਾ। ਕਿਸਾਨ ਜਥੇਬੰਦੀਆਂ ਦੇ ਮੁੱਦੇ, ਚਾਹੇ ਉਹ ਪੰਜਾਬ ਨਾਲ ਸੰਬੰਧਿਤ ਨੇ ਜਾਂ ਕੇਂਦਰ ਨਾਲ ਸੰਬੰਧਿਤ ਨੇ, ਉਹ ਉਵੇਂ ਹੀ ਖੜ੍ਹੇ ਨੇ, ਉਹਨਾਂ ਦਾ ਕੋਈ ਹੱਲ ਨਹੀਂ ਹੋਇਆਗਾ। ਜੇ ਕਾਨੂੰਨ ਵੀ ਵਾਪਸ ਹੋ ਗਏ ਨੇ ਤਾਂ ਉਹ ਚੋਰ ਮੋਰੀ ਰਾਹੀਂ ਹੋਰ ਢੰਗ ਨਾਲ ਲਾਗੂ ਕਰਨ ਦੀ ਕੋਸ਼ਿਸ਼ਾਂ ਹੋ ਰਹੀਆਂ ਨੇ, ਹਨਾ। ਮਤਲਬ ਉਹਨਾਂ ਮੁੱਦਿਆਂ ਤੇ ਉਹ ਜੰਗ ਤਾਂ ਉਸੇ ਤਰ੍ਹਾਂ ਹੀ ਜਾਰੀ ਹੈ ਔਰ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਜਿਉਂ-ਜਿਉਂ ਇਲੈਕਸ਼ਨ ਦਾ ਸਮਾਂ ਆਉਣਾ, ਚੋਣਾਂ ਦਾ ਸਮਾਂ ਨੇੜੇ ਆਉਣਾ, 27 ਵਾਲੀ ਚੋਣ ਆਉਣੀ ਆ, ਤਾਂ ਇਹ ਜਿਹੜੀ ਕਿਸਾਨ ਜਥੇਬੰਦੀਆਂ ਦਾ ਸੰਘਰਸ਼ ਹੋਰ ਤੇਜ਼ ਹੋਵੇ ਔਰ ਮੁੱਦਿਆਂ ਤੇ ਖਾਸ ਕਰ ਕੇਂਦਰ ਨੂੰ ਝੁਕਾਉਣ ਲਈ। ਇਹ ਕਿਸਾਨੀ ਸੰਘਰਸ਼ ਤਾਂ ਹੁਣ ਪੂਰੇ ਦੇਸ਼ 'ਚ ਹੀ ਹੈ ਔਰ ਸਾਰੇ ਦੇਸ਼ ਦੀ ਕਿਸਾਨੀ ਉਹਨਾਂ ਮੁੱਦਿਆਂ ਤੇ ਲਾਮਬੰਦ ਹੈ। ਜੇ ਸਭ ਤੋਂ ਵੱਡੀ ਗੱਲ ਤਾਂ ਪੰਜਾਬ ਦੀ, ਦੇਸ਼ ਦੀ ਕਿਸਾਨੀ ਦੇ ਕਰਜ਼ੇ ਦੀ ਮਾਫੀ ਹੈ, ਉਹ ਬੜਾ ਵੱਡਾ ਮੁੱਦਾ ਬਹੁਤ ਲੰਬੇ ਸਮੇਂ ਤੋਂ ਉੱਠਦਾ ਰਿਹਾ ਕਿ ਜੇ ਇੰਡਸਟਰੀਲਿਸਟਾਂ ਦਾ, ਕਾਰਪੋਰੇਟਾਂ ਦਾ ਕਰਜ਼ੇ ਮਾਫ ਹੋ ਸਕਦੇ ਆ ਤਾਂ ਕਿਸਾਨਾਂ ਦਾ ਕਿਉਂ ਨਹੀਂ ਹੋ ਸਕਦਾ, ਹਨਾ। ਉਹਦੇ ਨਾਲ ਨਾਲ ਕਿਸਾਨੀ ਜਿਹੜੀਆਂ ਫਸਲਾਂ ਉਹਨਾਂ ਦੇ ਬੀਮੇ ਦਾ ਮੁੱਦਾ ਵੀ ਸਰਕਾਰ ਇਹ ਬੀਮਾ ਯੋਜਨਾ ਲੈ ਕੇ ਆਵੇ, ਉਹਨੂੰ ਪ੍ਰੋਪਰ ਢੰਗ ਨਾਲ ਲਾਗੂ ਕਰੇ, ਹਨਾ। ਤੇ ਕਿਸਾਨਾਂ ਦੇ ਜਿਹੜੀਆਂ ਜਿਨਸਾਂ ਦੇ ਸਹੀ ਮੁੱਲ ਆ, ਸਹੀ ਰੇਟ ਆ, ਉਹ ਉਹਦੇ ਲਈ ਜਿਹੜੀਆਂ ਹੈਗੀਆਂ ਨੇ ਸਰਕਾਰ ਉਹ ਜਿਹੜੀ ਹੈਗੀ ਆ ਜਿਹੜੀਆਂ ਰਿਪੋਰਟਾਂ ਨੇ ਉਹ ਉਹਦੇ ਖਰਚਿਆਂ ਦੇ ਹਿਸਾਬ ਨਾਲ, ਆਮਦਨ ਦੇ ਹਿਸਾਬ ਨਾਲ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਸਰਕਾਰ ਜਿਹੜੀ ਹੈ ਸਹੀ ਰੇਟ ਤੇ ਉਹਨੂੰ ਲਾਗੂ ਕਰੇ, ਹਨਾ। MSP ਨੂੰ ਸਾਰੀਆਂ ਫਸਲਾਂ ਤੇ ਲਾਗੂ ਕੀਤਾ ਜਾਵੇ, ਜਿਹੜਾ ਸਰਕਾਰ ਨੇ ਵਾਅਦਾ ਵੀ ਕੀਤਾ ਸੀ, ਮੰਨਿਆ ਸੀ ਨਾ। ਬਹੁਤ ਸਾਰੇ ਮੁੱਦੇ ਤਾਂ ਹੈਗੇ ਹੀ ਨੇ ਔਰ ਉਹਨਾਂ ਮੁੱਦਿਆਂ ਤੇ ਕਿਸਾਨੀ ਸੰਘਰਸ਼ ਵੀ ਜਾਰੀ ਰਹੂਗਾ। ਮੈਨੂੰ ਲੱਗਦਾ ਜਿਹੜੀ ਇਹ ਲੜਾਈ ਤਾਂ ਜਾਰੀ ਰਹਿਣੀ ਹੈ ਕਿਉਂਕਿ ਪੰਜਾਬ ਦੇ ਕਿਸਾਨਾਂ ਦੇ ਮੁੱਦੇ ਤਾਂ ਹੈਗੇ ਹੀ ਨੇ। ਜੀ ਜੀ।
ਬਿਲਕੁਲ ਜੋਗਿੰਦਰ ਜੀ, ਤੁਸੀਂ ਜੁੜੇ ਔਰ ਵੱਖ-ਵੱਖ ਵਿਸ਼ਿਆਂ ਤੇ, ਵੱਖ-ਵੱਖ ਮੁੱਦੇ ਤੇ ਬੜੀ ਤੁਸੀਂ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈ। ਜੁੜਨ ਲਈ ਬਹੁਤ-ਬਹੁਤ ਧੰਨਵਾਦ।
ਧੰਨਵਾਦ ਲਗਨ ਜੀ।
ਸਾਰੇ ਦਰਸ਼ਕਾਂ ਦਾ ਵੀ ਜੁੜਨ ਲਈ ਬਹੁਤ-ਬਹੁਤ ਧੰਨਵਾਦ। ਜੇਕਰ ਤੁਹਾਨੂੰ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਦੇਖਦੇ ਰਹੋ Vasda Punjab.